ਬਟਾਲਾ ਦੀ ਦਾਣਾ ਮੰਡੀ ਵਿੱਚ ਲੇਬਰ ਯੂਨੀਅਨ ਦੀ ਹੋਈ ਵੱਡੀ ਮੀਟਿੰਗ, ਜਿਸ ਵਿੱਚ ਸੂਬੇ ਭਰ ਤੋਂ ਲੀਡਰਸ਼ਿਪ ਦੇ ਨਾਲ-ਨਾਲ ਕਈ ਜ਼ਿਲ੍ਹਿਆਂ ਦੀ ਲੇਬਰ ਵੀ ਪਹੁੰਚੀ, ਪਰ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੀਟਿੰਗ ਵਿਵਾਦਾਂ ਵਿੱਚ ਚਲੀ ਗਈ, ਕਿਉਂਕਿ ਲੇਬਰ ਯੂਨੀਅਨ ਕੋਲ ਦਾਣਾ ਮੰਡੀ ਵਿੱਚ ਮੀਟਿੰਗ ਕਰਨ ਲਈ ਪਰਮਿਸ਼ਨ ਨਹੀਂ ਸੀ, ਜਿਸ ਨੂੰ ਆ ਕੇ ਪੁਲਿਸ ਵੱਲੋਂ ਰੋਕਿਆ ਗਿਆ, ਪਰ ਲੇਬਰ ਯੂਨੀਅਨ ਨੇ ਆਪਣੀ ਮੀਟਿੰਗ ਨਹੀਂ ਰੋਕੀ। ਲੇਬਰ ਯੂਨੀਅਨ ਦੇ ਸੂਬਾ ਪ੍ਰਧਾਨ ਅਤੇ ਹੋਰ ਸਾਥੀਆਂ ਨੇ ਕਿਹਾ ਹੈ ਕਿ ਅਸੀਂ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਲੇਬਰ ਦੀਆਂ ਮੁਸ਼ਕਲਾਂ ਸੁਣਨ ਅਤੇ ਉਹਨਾਂ ਨੂੰ ਹੱਲ ਕਰਵਾਉਣ ਲਈ ਇਹ ਮੀਟਿੰਗ ਰੱਖੀ ਹੈ। ਅਸੀਂ ਪੰਜਾਬ 'ਚ ਕਿਤੇ ਵੀ ਮੀਟਿੰਗਾਂ ਕਰਦੇ ਹਾਂ ਤੇ ਸਾਨੂੰ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਪੁਲਿਸ ਸਾਨੂੰ ਨਾਜਾਇਜ਼ ਤੌਰ ਤੇ ਤੰਗ ਕਰ ਰਹੀ ਹੈ। ਨਾਲ ਹੀ ਲੇਬਰ ਯੂਨੀਅਨ ਨੇ ਕਿਹਾ ਹੈ ਕਿ ਬਹੁਤ ਸਾਲ ਪਹਿਲਾਂ ਸਾਡੀ ਪੱਚੀ ਫੀਸਦੀ ਲੇਬਰ ਵਧਾਈ ਗਈ ਸੀ, ਪਰ ਹੁਣ ਲੰਮੇ ਸਮੇਂ ਤੋਂ ਸਾਡੀ ਲੇਬਰ ਨਹੀਂ ਵਧੀ। ਅਸੀਂ ਹੁਣ ਪੂਰੇ ਪੰਜਾਬ 'ਚ ਲੇਬਰ ਨੂੰ ਲਾਮਬੰਦ ਕਰ ਰਹੇ ਹਾਂ ਤੇ ਪੰਜਾਬ ਦੀ ਸਰਕਾਰ ਦੇ ਨਾਲ ਮੀਟਿੰਗ ਵੀ ਕਰਾਂਗੇ। ਜੇਕਰ ਸਾਡੀ ਪੱਚੀ ਫੀਸਦੀ ਲੇਬਰ ਨਾ ਵਧੀ ਤਾਂ ਮਜਬੂਰ ਸਾਨੂੰ ਸੰਘਰਸ਼ ਕਰਨਾ ਪਵੇਗਾ। ਦੂਜੇ ਪਾਸੇ ਸਿਵਲ ਲਾਈਨ ਦੇ ਐਸਐਚਓ ਪ੍ਰਭਜੋਤ ਸਿੰਘ ਨੇ ਕਿਹਾ ਹੈ ਕਿ ਅਸੀਂ ਇਹਨਾਂ ਕੋਲ ਪਰਮਿਸ਼ਨ ਮੰਗੀ ਸੀ, ਪਰ ਇਹਨਾਂ ਕੋਲ ਕੋਈ ਵੀ ਪਰਮਿਸ਼ਨ ਨਹੀਂ ਮਿਲੀ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਬੇਸ਼ੱਕ ਸਾਡੀ ਐਸਡੀਐਮ ਬਟਾਲਾ ਨਾਲ ਫੋਨ ਤੇ ਗੱਲ ਕਰਵਾ ਦਿਓ, ਪਰ ਇਹ ਗੱਲ ਕਰਵਾਉਣ 'ਚ ਅਸਮਰਥ ਰਹੇ। ਅਸੀਂ ਇਹਨਾਂ ਦੇ ਨਾਂ ਅਤੇ ਵੀਡੀਓ ਬਣਾ ਲਈ ਹੈ ਤੇ ਐਸਡੀਐਮ ਨੂੰ ਇਹ ਵੀਡੀਓ ਭੇਜ ਕੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂ, ਆ ਜਾਓ ਜੋ।
ਤੁਸੀਂ ਪ੍ਰਧਾਨ ਹੋ ਤਾਂ ਕੀ ਨਾਮ ਆ ਜੀ?
ਮੇਰਾ ਨਾਮ ਰਕੇਸ਼ ਤੁੱਲੀ ਹੈ ਜੀ, ਮੈਂ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦਾ ਸੇਵਾਦਾਰ ਹਾਂ।
ਅੱਛਾ ਜੀ, ਅੱਜ ਦੀ ਮੀਟਿੰਗ ਦਾ ਮੁੱਖ ਮਕਸਦ?
ਅੱਜ ਦੀ ਮੀਟਿੰਗ ਜਿਹੜੀ ਦੇਖੋ ਜੀ, ਸਾਡੀ ਪੰਜਾਬ ਦੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਹੈ, ਜੋ ਕਿ ਪਿਛਲੇ ਪੰਜਾਹ ਸਾਲਾਂ ਤੋਂ ਚੱਲ ਰਹੀ ਹੈ, ਰਜਿਸਟਰਡ ਹੈ। ਇਹਦੇ ਵਿੱਚ ਸਾਡੇ ਮਜ਼ਦੂਰਾਂ ਦੀ ਗਿਣਤੀ ਸਾਰੇ ਪੰਜਾਬ 'ਚ ਕਰੀਬ ਅੱਠ ਤੋਂ ਨੌਂ ਲੱਖ ਬੰਦਾ ਹੈ। ਉਹਦੇ ਲੜੀ ਅਨੁਸਾਰ ਅਸੀਂ ਮੰਡੀਆਂ ਵਿੱਚ ਜਾ ਜਾ ਕੇ ਜਿਹੜੀਆਂ ਹੁਣ ਅੱਜ ਮਾਝੇ ਦੀ ਮੀਟਿੰਗ ਰੱਖੀ ਹੈ, ਜਿਹਦੇ 'ਚ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਤਿੰਨ ਜ਼ਿਲ੍ਹੇ ਇਕੱਠੇ ਕੀਤੇ ਹੈ। ਇਹਦੇ ਵਿੱਚ ਆਉਣ ਵਾਲੇ ਸੀਜ਼ਨ ਦੇ ਵਿੱਚ ਜਿਹੜੀਆਂ ਜਿਹੜੀਆਂ ਮਜ਼ਦੂਰਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਦੇ ਵਿਚਾਰ ਕਰਨ ਵਾਸਤੇ ਇਕੱਠੇ ਹੋਏ ਆ। ਉਹ ਵਿਚਾਰ ਲੈ ਕੇ ਮੁੜ ਕੇ ਪੰਜਾਬ ਸਰਕਾਰ ਤੋਂ ਆਪਣਾ ਮੰਗ ਪੱਤਰ ਦੇ ਕੇ ਉਹਨਾਂ ਦਾ ਹੱਲ ਕਰਵਾ ਕੇ ਇਹਨਾਂ ਨੂੰ ਪੂਰੀਆਂ ਕੀਤੀਆਂ ਜਾਣਗੀਆਂ।
ਮੁਸ਼ਕਲਾਂ ਆਉਂਦੀਆਂ ਕੀ ਨੇ?
ਮੁਸ਼ਕਲਾਂ ਇਹ ਆਉਂਦੀਆਂ ਜੀ, ਜਿਹੜੀ ਸਾਡੀ ਮਜ਼ਦੂਰੀ ਹੈ ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ, ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ, ਉਹ ਵਾਇਆ ਅਸੀਂ ਆੜ੍ਹਤੀਆਂ ਦੇ ਥੱਲੇ ਕੰਮ ਕਰਦੇ ਹਾਂ। ਉਹ ਮਜ਼ਦੂਰੀ ਆੜ੍ਹਤੀਆਂ ਨੇ ਕਿਸਾਨਾਂ ਕੋਲੋਂ ਤੇ ਖਰੀਦਦਾਰ ਕੋਲ ਕੱਟ ਕੇ ਸਾਨੂੰ ਦੇਣੀ ਹੁੰਦੀ ਹੈ। ਅਸੀਂ ਆੜ੍ਹਤੀਆਂ ਨੂੰ ਆਪਣੇ ਮਾਲਕ ਸਾਡੇ ਜ਼ਰੂਰ ਨੇ, ਅਸੀਂ ਆੜ੍ਹਤੀ ਸਾਨੂੰ ਕੋਈ ਇਸ ਗੱਲ ਦਾ ਪੈਸਾ ਨਹੀਂ ਮਿਲਦਾ, ਸਾਨੂੰ ਪੈਸੇ ਸਾਡੀ ਮਜ਼ਦੂਰੀ ਦੇ ਕੀਤੀ ਕਾਰ ਦੇ ਮਿਲਦੇ ਆ। ਅਸੀਂ ਚੌਵੀ ਘੰਟੇ ਕੰਮ ਕਰਦੇ ਹਾਂ, ਕੋਈ ਇਹ ਨਹੀਂ ਕਿ ਸਵੇਰੇ ਨੌਂ ਤੋਂ ਸ਼ਾਮੀ ਪੰਜ ਵਜੇ ਤੱਕ, ਚੌਵੀ ਘੰਟੇ, ਕੋਈ ਖਾਣ ਦਾ ਟਾਈਮ ਨਹੀਂ, ਕੋਈ ਸੌਣ ਦਾ ਨਹੀਂ, ਕੋਈ ਬਹਿਣ ਦਾ ਨਹੀਂ। ਇਹ ਸਾਡਾ ਘਰ ਹੈ। ਆਪਣੇ ਘਰ ਦੇ ਵਿੱਚ ਅਸੀਂ ਜਿਹੜੀਆਂ ਮੁਸ਼ਕਲਾਂ ਇਹ ਵੀ ਆਉਂਦੀਆਂ ਕਿ ਮੰਡੀਆਂ ਵਿੱਚ ਜਿਵੇਂ ਬਿਜਲੀ ਪਾਣੀ ਦੀ ਸਮੱਸਿਆ ਮੰਡੀਆਂ 'ਚ ਮਜ਼ਦੂਰਾਂ ਨੂੰ ਨਾ ਮਿਲਣ, ਔਰ ਆਉਣ ਵਾਲੇ ਜਿਹੜੀ ਸ਼ਾਰਟੇਜ ਵਗੈਰਾ ਜਿਹੜੀਆਂ ਗੌਰਮੈਂਟ ਏਜੰਸੀਆਂ ਵੱਲੋਂ ਪਾਈ ਜਾਂਦੀ ਕਈ ਆੜ੍ਹਤੀਆਂ ਵੱਲੋਂ, ਹਾਲਾਂਕਿ ਮਜ਼ਦੂਰ ਤੇ ਲਾਗੂ ਨਹੀਂ ਹੁੰਦੀ ਲੇਕਿਨ ਨਜਾਇਜ਼ ਤੌਰ ਤੇ ਕੱਟੀ ਜਾਂਦੀ ਹੈ, ਉਹਨਾਂ ਦੀਆਂ ਜਿਹੜੀਆਂ ਹੋਰ ਦੁੱਖ ਤਕਲੀਫਾਂ ਮੰਡੀਆਂ ਵਿੱਚ ਆਉਣ ਵਾਲੀਆਂ, ਉਹ ਉਹਨਾਂ ਨੂੰ ਸੁਣਨ ਵਾਸਤੇ ਹੀ ਮਾਝੇ 'ਚ ਅੱਜ ਬਟਾਲੇ ਮੰਡੀ ਮੀਟਿੰਗ ਰੱਖੀ।
ਇਹ ਹੱਲ ਕਿਹਨੇ ਕਰਨੀ ਹੈ?
ਇਹ ਹੱਲ ਅਸੀਂ ਸੁਣਨਾ ਹੈ, ਅਸੀਂ ਪੰਜਾਬ ਲੈਵਲ ਦੇ ਨੁਮਾਇੰਦੇ ਹਾਂ। ਮੇਰੇ ਨਾਲ ਪ੍ਰਧਾਨ ਚੇਅਰਮੈਨ ਸਾਡੇ ਦਰਸ਼ਨ ਲਾਲ ਜੀ ਖੰਨਾ, ਆਪਣੇ ਗੁਰਦਿਆਲ ਜੀ ਰਾਏਕੋਟ ਤੋਂ ਪ੍ਰਧਾਨ ਨੇ। ਇਹ ਸਾਡੀ ਉੱਥੇ ਕਮੇਟੀ ਬਣੀ ਮੰਡੀ ਬੋਰਡ 'ਚ, ਸਟੈਂਡਿੰਗ ਕਮੇਟੀ, ਅਸੀਂ ਉਹਦੇ ਵੀ ਮੈਂਬਰ ਆ। ਇਹ ਸਾਰੀਆਂ ਮੰਗਾਂ ਪੰਜਾਬ ਦੀਆਂ ਲੈ ਕੇ ਅਸੀਂ ਉਹ ਕਮੇਟੀ 'ਚ ਜਾਣਾ। ਉਹਦੀ ਮੀਟਿੰਗ ਸਾਡੀ ਬਾਈ ਤੇਈ ਤਰੀਕ ਨੂੰ ਹੋਣੀ ਹੈ।
ਇੱਕ ਤੇ ਲੇ- ਤੁਹਾਡੀ ਲੇਬਰ ਦੀ ਮੁਸ਼ਕਲ ਆ ਵੀ ਜਿਹੜੇ ਪੈਸਿਆਂ ਦਾ ਲੈਣ ਦੇਣ ਦੀ ਉਹ ਮੁਸ਼ਕਲ ਆ, ਪਾਣੀ ਬੱਤੀ ਦੀ ਮੁਸ਼ਕਲ ਆ।
ਹਾਂ ਹਾਂ ਹਾਂ
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮੁਸ਼ਕਲ ਹੈ?
ਹੋਰ ਸਾਨੂੰ ਮੰਡੀ 'ਚ ਕੋਈ ਮੁਸ਼ਕਲ ਨਹੀਂ। ਇਹਨਾਂ ਲੋਕਾਂ ਦੀ ਜਿਹੜੀ ਜਿਹੜੀ ਮੰਡੀਆਂ 'ਚ ਮੁਸ਼ਕਲਾਂ, ਮੰਨ ਲਓ ਕਿਸੇ ਵੇਲੇ ਕਿਸੇ ਮੁਸ਼ਕਲ ਦਾ ਪਤਾ ਨਹੀਂ ਹੁੰਦਾ ਕਿਸੇ ਮੰਡੀ ਦੀ ਕਿਹੜੀ ਮੁਸ਼ਕਲ ਉੱਠ ਪੈਣੀ, ਸਭ ਦੀ ਸੁਣਾਂਗੇ, ਉਹਨੂੰ ਬਣਾਵਾਂਗੇ ਏਜੰਡਾ, ਏਜੰਡਾ ਬਣਾ ਕੇ ਤੇ ਗੱਲ ਕਰਕੇ ਹੱਲ ਕਰਾਵਾਂਗੇ।
ਮਨ ਲੱਗਦਾ ਕਿ ਪੰਜਾਬ ਸਰਕਾਰ ਮੰਨ ਜੇ?
ਜਿਹੜੀਆਂ ਸਾਡੀਆਂ ਮਜ਼ਦੂਰੀਆਂ ਪ੍ਰਾਈਸ ਇੰਡੈਕਸ ਨਾਲ ਵੱਧਦੀਆਂ, ਉਹ ਹਰ ਛਮਾਹੀ ਸਾਡੀ ਪੈਸੇ ਵੱਧਦੇ ਨੇ, ਕਈ ਵਾਰੀ ਅੱਠ ਪੈਸੇ, ਬਾਰਾਂ ਪੈਸੇ, ਤੇਰਾਂ ਪੈਸੇ, ਜਦ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ। ਅਸੀਂ ਪਿਛਲੇ ਸਾਲ ਤੋਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਜਿਵੇਂ ਦੋ ਹਜ਼ਾਰ ਗਿਆਰਾਂ 'ਚ ਸਾਡੀ ਪੱਚੀ ਪਰਸੈਂਟ ਮਜ਼ਦੂਰੀ ਵਧੀ ਸੀ, ਉਹਦੇ ਤਹਿਤ ਸਾਡੀ ਪੱਚੀ ਪਰਸੈਂਟ ਮਜ਼ਦੂਰੀ ਫੇਰ ਵਧਾਈ ਜਾਵੇ, ਤਾਂ ਜੋ ਜਿਹੜਾ ਮਜ਼ਦੂਰਾਂ ਦਾ ਜੀਵਨ ਹੈ ਆਪਣੇ ਘਰ-ਬਾਰ ਨੂੰ ਚਲਾਉਣ ਦਾ, ਬੱਚਿਆਂ ਨੂੰ ਪਾਲਣ ਦਾ, ਉਹ ਸੁਖਾਲਾ ਹੋਵੇ।
ਜੇ ਨਹੀਂ ਵੱਧਦੀ ਤੇ
ਨਹੀਂ ਵਧਦੀ ਤੇ ਇਹਦੇ ਵਾਸਤੇ ਜੇ ਕੋਈ ਸੰਘਰਸ਼ ਕਰਨਾ ਪਏਗਾ ਤੇ ਸਾਰਾ ਪੰਜਾਬ ਤਿਆਰ ਹੈ ਜੀ।
ਇਹ ਮਜ਼ਦੂਰੀ ਦੇਣੀ ਕਿੰਨੇ ਹੁੰਦੀ ਤੁਹਾਨੂੰ?
ਇਹ ਮਜ਼ਦੂਰੀ ਸਾਨੂੰ ਕਿਸਾਨ ਨੇ, ਅੱਧੀ ਕਿਸਾਨ ਨੇ, ਅੱਧੀ ਖਰੀਦਦਾਰ ਨੇ ਦੇਣੀ ਹੁੰਦੀ। ਮੰਨ ਲਓ ਜਿਵੇਂ ਸਾਡੀ ਬਾਰਾਂ ਰੁਪਏ ਪਚੱਤਰ ਪੈਸੇ ਬੋਰੀ ਹੈ, ਛੇ ਰੁਪਏ ਚੌਂਤੀ ਪੈਸੇ ਕਿਸ ਖਰੀਦਦਾਰ ਨੇ ਦੇਣੇ ਹੈ, ਤੇ ਨਾ ਆੜ੍ਹਤੀ ਨੇ ਕੋਲੋਂ ਕੋਈ ਪੈਸਾ ਨਹੀਂ ਦੇਣਾ, ਕਿਸਾਨ ਕੋਲੋਂ ਕੱਟਣੇ।
ਆੜ੍ਹਤ ਦੀ
ਜਦ ਕਿ ਕਿਸਾਨ ਦਾ ਮਾਲ ਆ ਗਿਆ, ਉਹਨੂੰ ਅਨਲੋਡ ਕਰਤਾ, ਲਾਹਤਾ ਟਰਾਲੀ ਤੋਂ, ਉਹਨੂੰ ਸਾਫ਼ ਕਰਤਾ, ਉਹਦੇ ਛੇ ਰੁਪਏ ਕਿੰਨੇ ਪੈਸੇ ਬਣ ਗਏ।
ਜਿਹੜਾ ਪੁਲਿਸ ਅਹ, ਰੋਕਣ ਦੀ ਵੀ ਕੋਸ਼ਿਸ਼ ਕਰ ਰਹੀ ਸੀ ਕਿ
ਮੈਂ ਇਹ ਗੱਲ ਦੱਸਣੀ ਚਾਹੁੰਦਾ ਜੀ, ਇਹਦੇ ਵਿੱਚ ਇਹ ਹੈਗਾ ਕਿ ਇੱਥੋਂ ਦੇ ਆੜ੍ਹਤੀ, ਕੁਛ ਆੜ੍ਹਤੀ ਨੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਹਰ ਜਗ੍ਹਾ ਹੁੰਦੇ ਆ, ਉਹ ਨਹੀਂ ਚਾਹੁੰਦੇ ਕਿ ਮਜ਼ਦੂਰਾਂ ਦਾ ਇੱਕ ਮੁੱਠ ਜਿਹੜਾ ਇਕੱਠ ਰਵੇ। ਉਹਨਾਂ ਨੇ ਕੀ ਕੀਤਾ ਵੀ ਦੋ ਚਾਰ ਬੰਦੇ ਸਾਡੇ ਹੀ ਭਰਾ ਨੇ, ਉਹ ਮੰਡੀ 'ਚ ਹੀ ਨੇ, ਉਹ ਚਾਰ ਪੰਜ ਬੰਦੇ ਆਪਣੀਆਂ ਦੁਕਾਨਾਂ ਦੇ ਦਬਾਅ ਬਣਾ ਕੇ ਉਹਨਾਂ ਨੂੰ, ਔਰ ਉਹਨਾਂ ਨੇ ਵੱਖਰੀ ਯੂਨੀਅਨ ਖੜੀ ਕਰਤੀ ਵੀ ਕੱਲ੍ਹ ਨੂੰ ਕੋਈ ਮਜ਼ਦੂਰਾਂ ਦੀ ਮੁਸ਼ਕਲ ਹੋਵੇ ਤੇ ਇਹ ਪ੍ਰਧਾਨ ਇਹ ਹੋਵੇ ਤੇ ਅਸੀਂ ਜੋ ਮਰਜ਼ੀ ਕਰੀ ਜਾਈਏ, ਉਹ ਅਸੀਂ ਹੋਰ ਨਹੀਂ ਦੇਵਾਂਗੇ।
ਤੇ ਪੁਲਿਸ ਨੇ ਕੀ ਕਿਹਾ ਕਿ
ਪੁਲਿਸ ਨੇ ਇੱਕ ਗੱਲ ਸਾਨੂੰ ਕਹੀ ਹੈ ਕਿ ਤੁਸੀਂ ਇਸ ਮੀਟਿੰਗ ਦੀ ਐਸਡੀਐਮ ਸਾਹਿਬ ਤੋਂ ਪ੍ਰਵਾਨਗੀ ਲੈਣੀ ਸੀ ਤੇ ਫਿਰ ਮੀਟਿੰਗ ਕਰਨੀ ਸੀ, ਜਦ ਕਿ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਹਜ਼ਾਰਾਂ ਲੱਖਾਂ ਮੀਟਿੰਗਾਂ ਕੀਤੀਆਂ, ਕਦੀ ਕਿਤੇ ਕਰਦੇ ਹਾਂ, ਕਦੀ ਕਿਤੇ ਕਰਦੇ ਹਾਂ। ਅੱਜ ਉਸ ਲੜੀ ਅਨੁਸਾਰ ਬਟਾਲੇ ਕੀਤੀ, ਅਸੀਂ ਅੱਜ ਤੱਕ ਐਸਡੀਐਮ ਸਾਹਿਬ ਦੀ ਪਰਮਿਸ਼ਨ ਨਹੀਂ ਲਈ। ਹਾਂ, ਜੇ ਕੋਈ ਇਲੈਕਸ਼ਨ ਹੋਵੇ ਜਾਂ ਕੋਈ ਹੋਰ ਤੇ ਫਿਰ ਸਾਨੂੰ, ਜਾਂ ਅਸੀਂ ਕਿਤੇ ਕੋਈ ਰਾਹ 'ਚ ਕਿਸੇ ਸੜਕ 'ਤੇ ਬਹਿ ਕੇ, ਕਿਤੇ ਉਹ ਜਗ੍ਹਾ 'ਤੇ ਬਹਿ ਕੇ ਜਿੱਥੇ ਕਾਨੂੰਨ ਲਾ ਤੋਂ ਫਰਕ ਪੈਂਦਾ ਹੋਵੇ, ਫਿਰ ਪਰਮਿਸ਼ਨ ਨਾ ਲਈਏ, ਫਿਰ ਅਸੀਂ ਗੁਨਾਹਗਾਰ ਹਾਂ। ਜੇ ਅਸੀਂ ਆਪਣੇ ਘਰ ਮੰਡੀ 'ਚ ਬਹਿ ਕੇ ਆਪਣੀ ਮੀਟਿੰਗ ਭਰਾਵਾਂ 'ਚ ਬਹਿ ਕੇ ਨਹੀਂ ਕਰ ਸਕਦੇ, ਫਿਰ ਅਸੀਂ ਆਜ਼ਾਦੀ ਕਾਹਦੀ ਹੈ? ਫਿਰ ਪੰਦਰਾਂ ਅਗਸਤ ਆਜ਼ਾਦੀ ਕਾਹਦਾ ਦਿਨ ਮਨਾਉਂਦੇ ਹਾਂ ਅਸੀਂ, ਜੇ ਅਸੀਂ ਆਪਣੇ ਘਰ ਬਹਿ ਕੇ ਆਪਣੀ ਗੱਲ ਨਹੀਂ ਰੱਖ ਸਕਦੇ?
ਤੁਹਾਨੂੰ ਆਓ ਜੀ।
ਧੰਨਵਾਦ।
ਕੀ ਨਾਮ ਹੈ ਜੀ?
ਮੈਂ ਦਰਸ਼ਨ ਲਾਲ ਜੀ ਖੰਨਾ, ਲੇਬਰ ਚੇਅਰਮੈਨ ਪੰਜਾਬ।
ਕੀ ਅੱਜ ਪੁਲਿਸ ਵੱਲੋਂ ਕਿਉਂ ਰੋਕਿਆ ਗਿਆ?
ਸਰ, ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ, ਜਿਵੇਂ ਤੁਲੀ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਕੇ ਜੋ ਜਿਸੇ ਵੀ ਕਿਸੇ ਵੀ ਮੰਡੀ ਦੇ ਵਿੱਚ ਕੋਈ ਮੁਸ਼ਕਲ ਹੁੰਦਾ ਨਾ ਸਾਡੇ ਮਜ਼ਦੂਰ ਭਰਾਵਾਂ ਦਾ, ਤਾਂ ਅਸੀਂ ਉਹਨਾਂ ਦੀ ਗੱਲ ਸੁਣਨੀ ਹੁੰਦੀ ਹੈ।
ਜਿਵੇਂ ਤੁਲੀ ਸਾਹਿਬ ਨੇ ਦੱਸਿਆ ਕਿ ਅਸੀਂ ਮੰਡੀਆਂ ਤੋਂ ਹੀ ਮਜ਼ਦੂਰੀ ਜਿਹੜੀ ਲੈ ਮੰਗ- ਕਿਸੇ ਮੰਡੀ ਦੇ ਵਿੱਚ ਪਾਣੀ ਦੀ ਤਕਲੀਫ ਹੈ, ਕਿਸੇ ਮੰਡੀ ਦੇ ਵਿੱਚ ਆਰਾਮ ਘਰ ਦੀ ਤਕਲੀਫ ਹੈ, ਕਿਸੇ ਮੰਡੀ ਦੇ ਵਿੱਚ ਡਾਕਟਰੀ ਦੀ ਤਕਲੀਫ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਆੜ੍ਹਤੀ ਐਸੇ ਅਨਸਰ ਹੁੰਦੇ ਨੇ ਕਿ ਸਾਨੂੰ ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਪੂਰੀ ਮਿਲਦੀ ਹੈ, ਤਾਂ ਉਹਨਾਂ ਦੇ ਆਧਾਰ ਤੇ ਅਸੀਂ ਗੱਲ ਕਰਕੇ ਉਹ ਮੰਡੀ ਬੋਰਡ ਤੱਕ ਸਾਡੀ ਗੱਲ ਪਹੁੰਚਾਉਣੀ ਹੁੰਦੀ ਹੈ, ਤਾਂ ਜੋ ਮੰਡੀ ਬੋਰਡ ਹੀ ਸਾਡੀ ਜਿਹੜੀ ਮਜ਼ਦੂਰੀ ਹੈ ਉਹ ਛੇ ਮਹੀਨਿਆਂ ਬਾਅਦ ਸਾਨੂੰ ਲਾਗੂ ਕਰਦੇ ਨੇ, ਅੱਧੀ ਕਿਸਾਨ ਤੋਂ ਔਰ ਅੱਧੀ ਖਰੀਦਦਾਰ ਤੋਂ, ਉਹੀ ਮਜ਼ਦੂਰੀ ਸਾਨੂੰ ਮਿਲਦੀ ਹੈ। ਜਦ ਕਿ ਤੁਲੀ ਸਾਹਿਬ ਨੇ ਜਿਵੇਂ ਦੱਸਿਆ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਪੱਚੀ ਪਰਸੈਂਟ ਦਾ, ਹੁਣ ਸਾਨੂੰ ਦੋ ਸਾਲ ਹੋ ਗਏ ਆਮ ਆਦਮੀ ਪ- ਪਾਰਟੀ ਸਰਕਾਰ ਦੇ, ਬਹੁਤ ਵੱਡੀ ਸਾਨੂੰ ਆਸ ਸੀ। ਮਜ਼ਦੂਰਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਕਿ ਸਾਡੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਇਹ ਮਜ਼ਦੂਰਾਂ ਦੀ ਸਰਕਾਰ ਬਣੂਗੀ, ਗਲੀ ਗਲੀ 'ਚੋਂ ਸਰਕਾਰ ਬਣੂ।
ਹੁਣ ਕਿੰਨੇ ਪਰਸੈਂਟ ਤੁਸੀਂ ਚਾਹੁੰਦੇ ਹੋ ਵਾਧੇ?
ਅਸੀਂ ਪੱਚੀ ਪਰਸੈਂਟ ਦਾ ਵਾਧਾ ਮੰਗ ਰਹੇ ਹਾਂ ਔਰ ਨਾਲ ਗੱਲ ਇਹ ਕਿ ਸਾਡੀ ਜਿਹੜੀ ਮਜ਼ਦੂਰੀ 'ਚ ਵਾਧਾ ਉਹ ਨਾ ਮਾਤਰ ਕੀਤਾ ਜਾਂਦਾ, ਜਦ ਕਿ ਮਹਿੰਗਾਈ ਹਰ ਪਾਸੇ ਤੇਜ਼ ਹੈ। ਐਤਕੀ ਵੀ ਸਾਡੇ ਜੇ ਨਾ ਵਧੀ ਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਆਪਣੇ ਸੰਘਰਸ਼ ਤਿੱਖਾ ਕਰਾਂਗੇ ਜੀ।
ਜੇ ਨਾ ਵਧੀ ਤੇ
ਦੇਖੋ, ਮਜ਼ਦੂਰਾਂ ਨੂੰ ਪੇਟ ਪਾਲਣਾ ਬਹੁਤ ਮੁਸ਼ਕਲ ਹੋਇਆ ਪਿਆ।
ਇਹ ਜੀ ਇਹ, ਅ, ਪੰਜਾਬ ਐਸੋਸੀਏਸ਼ਨ ਦੇ ਪ੍ਰਧਾਨ ਨੇ ਲੇਬਰ ਯੂਨੀਅਨ ਦੇ ਮੰਡੀ ਬੋਰਡ ਦੇ। ਉਹਨਾਂ ਨੇ ਕੋਈ ਸਿਕਿਉਰਿਟੀ ਪ੍ਰੋਗਰਾਮ ਦਿੱਤਾ, ਲੈਟਰ ਦਿੱਤੀ ਸੀ ਥਾਣੇ ਸਿਵਲ ਲਾਈਨ 'ਚ ਕਿ ਅਸੀਂ ਇਹਨਾਂ ਨੂੰ ਬਸ ਇੰਨਾ ਕਿਹਾ ਕਿ ਤੁਸੀਂ ਐਸਡੀਐਮ ਸਾਹਿਬ ਦੀ ਮਨਜ਼ੂਰੀ ਲੈ ਲਓ। ਜਦੋਂ ਇਹਨਾਂ ਨੂੰ ਕੋ ਆਏ, ਇਹਨਾਂ ਨੂੰ ਪੁੱਛਣ ਕਿ ਐਸਡੀਐਮ ਸਾਹਿਬ ਦੀ ਮਨਜ਼ੂਰੀ ਦੇ ਦਿਓ ਜਾਂ ਸਾਡੀ ਉਹ ਫੋਨ ਤੇ ਗੱਲ ਕਰਾ ਦਿਓ, ਇਹ ਕੋਈ ਵੀ ਫੋਨ ਤੇ ਗੱਲ ਨਹੀਂ ਕਰਾ ਸਕੇ, ਕਿਉਂਕਿ ਇਹ ਸਾਰੀ ਇਹ ਪੰਜਾਬ ਸਰਕਾਰ ਦੀ ਐਡਮ ਐਸਡੀਐਮ ਸਾਹਿਬ ਇੱਥੇ ਦੇ ਐਡਮਿਨਿਸਟ੍ਰੇਟਰ ਨੇ, ਉਹਨਾਂ ਦੇ ਅੰਡਰ ਹੁੰਦਾ। ਜਦੋਂ ਵੀ ਕੋਈ ਓਪਨ ਪਲੇਸ ਤੇ ਕੋਈ ਇਹਨਾਂ ਨੇ ਇਕੱਠ ਕਰਨਾ ਹੁੰਦਾ ਤੇ ਐਸਡੀਐਮ ਸਾਹਿਬ ਦੀ ਮਨਜ਼ੂਰੀ ਜ਼ਰੂਰੀ ਹੈ। ਉਹ ਇਹ ਮਨਜ਼ੂਰੀ ਹਜੇ ਤੱਕ ਨਹੀਂ ਦੇ ਸਕੇ।
ਕੀ ਕਾਰਵਾਈ ਕੀਤੀ ਜਾਏ?
ਆਪਾਂ ਨਾਂ ਨੂੰ ਨੋਟ ਕਰ ਲਏ ਆ, ਐਸਡੀਐਮ ਸਾਹਿਬ ਨੂੰ ਇਹਨਾਂ ਦੀ ਰਿਪੋਰਟ ਭੇਜਾਂਗੇ, ਜੋ ਅਗਲੇ ਅਗਲੇਰੀ ਕਾਰਵਾਈ ਬਣਦੀ ਕਰਾਂਗੇ।
ਇਹ ਮੀਟਿੰਗ ਹੋਣ ਦੇ ਦਿੱਤੀ ਜਾ ਰਹੀ ਹੈ ਕਿ ਨਹੀਂ?
ਵੇਖੋ, ਜੋ ਹਜੇ ਤੱਕ ਸਾਨੂੰ ਐਸਡੀਐਮ ਸਾਹਿਬ ਦੇ ਹੁਕਮ ਨਹੀਂ ਆਏ, ਜੋ ਐਸਡੀਐਮ ਸਾਹਿਬ ਨੂੰ ਇਹ ਸਾਰੀ ਰਿਪੋਰਟ ਅਸੀਂ ਵੀਡੀਓਗ੍ਰਾਫਿੰਗ ਕਰ ਲਈ ਆ, ਐਸਡੀਐਮ ਸਾਹਿਬ ਨੂੰ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਏਗੀ।
ਕੀ ਹੋ ਸਕਦੀ ਕਾਨੂੰਨੀ ਕਾਰਵਾਈ?
ਡੀਸੀ ਸਾਹਿਬ ਦੇ ਹੁਕਮ ਦੀ ਉਲੰਘਣਾ ਜੀ, ਕਿਉਂਕਿ ਉਹਨਾਂ ਦੀ ਕੋਈ ਵੀ ਇਕੱਠ ਕਰਨਾ ਹੈ ਕਿਸੇ ਅ, ਸਰਕਾਰੀ ਜਗ੍ਹਾ 'ਚ, ਉਹਦੀ ਐਸਡੀਐਮ ਸਾਹਿਬ ਦੀ ਮ- ਮਨਜ਼ੂਰੀ ਜ਼ਰੂਰੀ।
ਉਹ ਕਹਿੰਦੇ ਕਿ ਇਹ ਨਾ ਤਾਂ ਪੋਲੀਟੀਕਲ ਇਕੱਠ ਆ, ਨਾ ਅਸੀਂ ਕੋਈ ਹਾਈਵੇ ਰੋਕਿਆ, ਤੇ ਇਹ 'ਚ ਪਰਮਿਸ਼ਨ ਦੇ।
ਕੋਈ ਇਹ 'ਚ ਕੋਈ ਭਾਵੇਂ ਪੋਲੀਟੀਕਲ ਇਕੱਠ ਹੋਏ, ਭਾਵੇਂ ਦੂਸਰਾ ਇਕੱਠ ਹੋਏ, ਇਹ 'ਚ ਵੀ ਕੋਈ ਵੀ ਸਰਕਾਰੀ ਜਗ੍ਹਾ ਤੇ ਓਪਨ ਪਲੇਸ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਜਾਂ ਤੁਸੀਂ ਪੈਲਸ ਜਾਂ ਘਰ ਵਿੱਚ ਕਰ ਲਓ, ਇਹ ਕਹਿੰਦੇ ਨਹੀਂ ਜੀ, ਅਸੀਂ ਕਰਨੀ ਇੱਥੇ ਹੀ ਆ। ਫਿਰ ਇਹਨਾਂ ਨੂੰ ਕਿਹਾ ਕਿ ਐਸਡੀਐਮ ਸਾਹਿਬ ਨਾਲ ਸਾਡੀ ਗੱਲ ਕਰਾ ਦਿਓ, ਉਹਨਾਂ ਦੀ ਕਾਨੂੰਨ ਦੇ ਮੁਤਾਬਕ ਮਨਜ਼ੂਰੀ ਜ਼ਰੂਰੀ ਹੈ। ਹਜੇ ਤੱਕ ਇਹ ਕੋਈ ਮਨਜ਼ੂਰੀ ਨਹੀਂ ਦੇ ਸਕੇ।
ਪੰਦਰਾਂ ਅਗਸਤ ਤੱਕ।
India Crime News, जुल्म के खिलाफ जंग। आप देख रहे हैं India Crime News.